ਲਓ ਬਈ, ਟੀਮ ਪਹੁੰਚ ਗਈ ਐ ਯੂਟਿਊਬਰ। ਹੁਣ ਚੱਲਦੇ ਆਪਾਂ ਟਰਾਲੇ ਵਾਲੇ ਟਰੈਕਟਰ ਕੋਲੇ, ਟਰਾਲਾ ਪਾਉਣੇ ਆ। ਚਲੋ ਚੱਲੀਏ ਮੁੰਡਿਓ।
ਚਲੋ ਜੀ ਚਲੋ। ਅੱਜ ਤਾਂ ਹੈਵੀ ਯੂਟਿਊਬਰ ਹੈਵੀ ਹੈਵੀ ਆ ਰਹੇ ਆ।
ਆਹ ਝੋਲਾ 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 ਜੀ ਝੋਲਾ।
ਆ ਸੀ ਝੋਲਾ ਆਪਣੇ ਲਵੇ ਆ ਗਏ। ਅੱਜ ਬੰਦਾ ਰੱਖ ਲਿਆ ਯੂਟਿਊਬਰ।
ਝੋਲਾ ਬੈਗ ਵਾ।
ਝੋਟੇ ਵਰਗਾ ਚੜਾ ਲਿਆ ਟਰੈਕਟਰ ਭਾਈ ਟਰਾਲੇ 'ਚ। ਚੱਲਦੇ ਆ ਫਿਰ। ਕਿਉਂ ਝੋਟਾ ਪਾਉਣਾ ਟਰਾਲਾ ਤੇ ਫਿਰ ਚੱਲਦੇ ਆ ਮੁਕਾਬਲੇ ਤੇ, ਦਿਖਾਉਣੇ ਆ ਉੱਥੋਂ ਦਾ ਵਿਊ, ਕੀ ਗੱਲ ਬਾਤ ਆ, ਕਿਵੇਂ ਚੱਲਦੇ ਆ ਟਰੈਕਟਰ।
ਬੈਕ ਤਾਂ ਹੁਣ ਦੇ ਗਾਹਾਂ ਕਰ ਲਾ। ਹਾਂਜੀ।
ਲਓ ਬਈ, ਟੂਰਨਾਮੈਂਟ ਤੇ ਆਪਾਂ ਪਹੁੰਚ ਗਏ ਸੀ ਤੇ ਟਰੈਕਟਰ ਲਾਉਣੇ ਆ ਆਪਾਂ ਥੱਲੇ, ਵੇਟ ਬੂਟ ਕਰਦੇ ਆ ਸੈੱਟ। ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਤੇ ਉਹ ਫਿਰ ਲਾਹਾਂਗੇ ਇਹਦੇ ਵੇਟ ਬੂਟ ਸੈੱਟ ਕਰਦੇ ਆ। ਆ ਗਿਆ। ਲਓ ਬਈ, ਹੁਣ ਆ ਟਰੈਕਟਰ ਲਾਉਣੇ ਆ। ਇਹਦਾ ਪਹਿਲਾ ਮੈਚ ਇਸੇ ਦੀ ਪੈ ਗਿਆ। ਹਾਂ
ਘੁਮਾ ਦੇ ਚਾਰ ਸੌ ਵੀਰੇ।
ਢਿੱਲੋਂ ਪਹਿਲਾ ਮੈਚ ਫਸਟ। ਇਹਦੀ ਫਸਟ ਮੈਚ ਚੱਲੂ। ਚੱਲਦੇ ਆ ਬਸ ਇਹਨੂੰ ਲਾ ਕੇ ਉੱਥੇ।
ਬੱਲੇ ਬੱਲੇ, ਓਏ ਸ਼ਾਬਾਸ਼ ਸ਼ਾਬਾਸ਼, ਆ ਗਿਆ ਓਏ ਗੁਰਦੀਪ ਆ ਗਿਆ। ਬੱਲੇ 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 ਬੱਲੇ।
ਕਹਿੰਦੇ ਰਿਕਾਰਡ ਕਾਇਮ ਕਰਤਾ ਬਾਈ। ਕਿੰਨਾ ਟਾਈਮ ਆਇਆ? ਇੱਕ ਪੰਤਾਲੀ। ਇੱਕ ਪੰਤਾਲੀ ਚ ਅੱਤ ਕਰਾਤੀ ਆ ਜਾਂਦਾ। ਸਿਰਾ ਸਿਰਾ ਮੇਲਾ ਲੁੱਟਤਾ। ਕਿਆ ਮਿਸਤਰੀ ਕਿਵੇਂ?
ਲਓ ਬਾਈ, ਹੁਣ ਚੱਲਦੇ ਆ ਬਾਹਰ। ਸਿਰਾ ਲੱਗ ਗਿਆ, ਇੱਕ ਪੰਤਾਲੀ ਦਾ ਟਾਈਮ ਆ। ਸਿਰਾ ਮਾਹੌਲ ਆ ਜਮਾ, ਸਾਰਿਆਂ ਨਾਲੋਂ ਹੁਣ ਤੱਕ ਟੌਪ ਤੇ ਆ।
ਇੱਕ ਪੰਤਾਲੀ ਚ
ਚੱਲਦੇ ਆ ਬਾਹਰ ਤੇ ਬਾਕੀ ਸ਼ਾਮ ਤੱਕ ਦੇਖਦੇ ਆ। ਓਕੇ ਵੀਰੇ, ਓਕੇ। ਸਿਰਾ ਚੱਲ ਗਿਆ। ਆ ਗਿਆ ਸਿਰਾ ਜਮਾ ਐਂਡ ਬਾਹਰ।
ਚਲਾਉਨੇ ਆ J D L C
ਲਓ ਬਾਈ, ਤੜਕੇ ਆਪਣਾ ਕੰਮ ਚੱਲ ਗਿਆ ਸੀ ਟਰੈਕਟਰ। ਹੁਣ ਕਹਿੰਦੇ ਮੁੰਡੇ ਕਹਿੰਦੇ ਸ਼ੋਅ ਮੈਚ ਕੱਢਣਾ, ਜਾ ਰਹੇ ਹਾਂ ਹੁਣ ਗਰਾਊਂਡ ਤੇ ਆਪਣੀ ਟੀਮ ਸਾਰੀ। ਚੱਲਦੇ ਆ ਹੁਣ ਗਰਾਊਂਡ 'ਚ, ਸ਼ੋਅ ਮੈਚ ਦਿਖਾਉਣੇ ਆ ਤੁਹਾਨੂੰ। ਤੇ ਉਹ ਆਪਣਾ ਟਰੈਕਟਰ ਚੱਲ ਹਟਾ, ਉਹਦਾ ਵੀ ਦੱਸਾਂਗੇ ਨਾਮ ਨੂੰ ਕਿੰਮਨ
ਇਹ ਮੁੰਡਾ ਪਹਾੜਾਂ 'ਚ ਡਰਾਈਵਰੀ ਕਰਦਾ ਰਿਹਾ।
ਕਿਹੜਾ। ਹੈਲੋ ਵੀਰ। ਲਓ ਬਾਈ, ਗਰਾਊਂਡ ਆ ਗਏ।
ਆ ਭਾਈ ਮੇਰੀ ਤੇ ਮੇਰੀ ਤੇ ਐਂਡ ਕਰੀ ਆ, ਇਹਨੇ ਕੋਈ ਨਹੀਂ ਕਰਦੀ ਆ ਯਾਰ।
ਲਓ ਬਾਈ, ਹੁਣ ਕੱਢਦੇ ਆ ਸ਼ੋਅ ਮੈਚ।
ਤੇ ਨੌ ਮਾਈਕਰੋ
ਲਓ ਬਾਈ, ਆਪਣਾ ਆ
ਭੱਜ ਕੇ ਭੱਜ ਕੇ।
ਇੱਕ ਚੌਥਾ ਜੀ, ਉਹ ਵੀ ਇਨਾਮ ਹੀ ਦੇ ਦਿਓ।
ਗਿਆ ਦੂਜੇ ਨੰਬਰ ਤੇ। ਸ਼ੋਅ ਮੈਚ ਕੈਂਸਲ ਕਰਤਾ, ਕਮੇਟੀ ਕਹਿੰਦੀ ਸ਼ੋਅ ਮੈਚ ਨਹੀਂ ਚਲਾਉਂਦੇ।
ਸ੍ਰੀ ਚਮਕੌਰ ਸਾਹਿਬ ਸਿਕੰਦਰਾ ਇੱਕ ਉਣੰਜਾ ਪੱਚੀ, ਇੱਕ ਪੱਚੀ।
ਤੇ ਹੁਣ ਨਾਮ ਦੇ ਜਾਂਦੇ ਆ, ਫਸਟ ਤੇ ਆ ਚਮਕੌਰ ਸਾਹਿਬ ਵਾਲੇ, ਸੈਕੰਡ ਪੋਜੀਸ਼ਨ ਆਪਣੇ ਟਰੈਕਟਰ ਦੀ,
ਆ ਚੌਥਾ ਆ ਗਿਆ ਜੀ। ਵੀਰੇ, ਘੇਰਾ ਖੁੱਲਾ ਕਰ ਲਓ। ਤੇ ਦੂਜਾ ਨੰਬਰ ਆ ਜਗਦੀਪ J D L C ਤਰਵੰਜਾ ਦਸ, ਜਿਹਦਾ ਟਾਈਮ ਆ ਇੱਕ ਮਿੰਟ ਪੰਤਾਲੀ ਸੈਕਿੰਡ ਇਕਾਨਵੇਂ ਮਾਈਕਰੋ ਦੇ ਨਾਲ ਸੈਕਿੰਡ।
ਦੂਜਾ ਨੰਬਰ ਆ ਬਾਈ।
ਆਜੋ ਜੀ ਜਗਦੀਪ ਹੋਰੀ।
ਨਾ ਚਲੋ ਚਲੋ ਚਲੋ, ਨਾਮ ਲੈਨੇ ਆ। ਚਲੋ
ਕੋਈ ਨਾ ਕੋਈ ਨਾ ਨੱਟ ਕਸ ਲਓ ਜੀ।
ਲਓ ਬਾਈ, ਦੂਜੇ ਨਾਮ ਦੀ ਟਰੋਫੀ ਆ ਗਈ ਆਪਣੇ ਕੋਲੇ। ਚੱਲਦੇ ਆ, ਫੋਟੋ ਖਿੱਚਦੇ ਨੇ, ਫੋਟੋਆਂ ਫੋਟੋਆਂ ਖਿੱਚਦਾ ਗਰੁੱਪ ਕਹਿੰਦੇ। ਲਓ ਬਾਈ, ਨਾਮ ਨੂਮ ਲੈ ਲੈ ਮੁੰਡੇ, ਚੱਲਦੇ ਆ ਮਾਲੇ ਚੱਲੇ ਤੇ ਟਰੈਕਟਰ ਟਰੂਟਰ ਚੜਾਉਣੇ ਆ ਟਰਾਲਿਆਂ 'ਚ, ਚੱਲਦੇ ਆ ਪਿੰਡ ਨੂੰ। ਉਹ ਬਾਈ ਟਰੈਕਟਰ ਲਿਆਂਦਾ ਤੇ ਟਰੈਕਟਰ ਆਪਾਂ ਚੜਾਉਣੇ ਆ ਤੇ ਤਾਂ ਲੀਹਾਂ ਲੂਹਾਂ ਧਰਤੀ ਆ ਮੁੰਡਿਆਂ ਨੇ, ਦੂਜਾ ਟਰੈਕਟਰ ਚੜਾਤਾ। ਤੇ ਅੱਜ ਆਪਣੀ ਰਹੀ ਸੈਕਿੰਡ ਪੋਜੀਸ਼ਨ ਤੇ ਚੱਲਦੇ ਆ ਪਿੰਡ ਹੁਣ। ਲਓ ਬਾਈ, ਟਰੈਕਟਰ ਚੜਾਉਣ ਲੱਗੇ ਮੁੰਡੇ। ਐਂ ਚੜਾਉਂਦੇ ਨੇ ਕਈ ਟਰੈਕਟਰ ਇੱਧਰ ਜਾ ਕੇ। ਓਏ ਬਾਈ,
ਓਏ
ਆਈ ਚੜਾਉਂਦੇ ਹੋ ਟਰੈਕਟਰ?
ਨਾਟਕ ਨਹੀਂ ਪਾਏ ਸੀ ਬਾਈ ਯਾਰ, ਮੇਰਾ ਕੀ ਕਸੂਰ ਹੈ?
ਟਰੈਕਟਰ ਆਈ ਚੜਾਉਂਦੇ ਆ ਮੁੰਡੇ।
ਪਹਿਲਾਂ ਵੱਡੇ ਟਰਾਲੇ ਹੁੰਦੇ ਨੇ, ਛੋਟਾ ਲਿਆਂਦਾ।
ਹਾਂ ਹਾਂ ਠੀਕ ਆ, ਓਕੇ, ਚਲੋ ਜੀ, ਓਕੇ, ਬਾਏ ਬਾਏ ਐਂਡ।